ਹਾਂਜੀ ਕਿਸਾਨ ਵੀਰੋ, ਕੀ ਹਾਲ ਆ ਜੀ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ। ਆਪਣਾ ਜਿਹੜਾ ਝੋਨਾ ਇਹ ਚੌਵੀ ਦਿਨਾਂ ਦਾ ਹੋ ਚੁੱਕਿਆ ਗਾ ਤੇ ਮੂੰਗੀ ਵਾਲੇ ਖੇਤ ਦੇ ਵਿੱਚ ਆ ਜਿਹੜਾ ਝੋਨਾ ਲੱਗਿਆ ਤੇ ਝੋਨੇ ਦਾ ਫੁਟਾਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਫੁਟਾਰਾ ਆਇਆ ਗਾ ਝੋਨੇ ਦਾ। ਤੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਕੀ ਕੁਛ ਇਹਦੇ ਉੱਪਰ ਪਾਇਆ, ਕਿੰਨੀ ਯੂਰੀਆ ਪਾਈ ਆ ਤੇ ਆਪਾਂ ਹੋਰ ਕੀ ਕੀ ਪਾਇਆ ਗਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹੈਗੇ। ਤੇ ਆਪਣਾ ਇਹ ਮੂੰਗੀ ਵਾਲਾ ਖੇਤ ਸੀ ਅੱਠ ਕਿੱਲੇ ਤੇ ਆਪਾਂ ਇਹਦੇ ਵਿੱਚ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲਾਈ ਆ। ਬਾਈ ਤਰੀਕ ਨੂੰ ਆਪਾਂ ਝੋਨਾ ਲਾਉਣਾ ਸਟਾਰਟ ਕਰਿਆ ਸੀ ਤੇ ਚੌਵੀ ਤਰੀਕ ਨੂੰ ਆਪਣਾ ਝੋਨਾ ਜਿਹੜਾ ਲੱਗ ਗਿਆ ਸੀ। ਤਿੰਨ ਦਿਨਾਂ ਦੇ ਵਿੱਚ ਅੱਠ ਕਿੱਲੇ ਝੋਨਾ ਜਿਹੜਾ ਬਾਈਆਂ ਨੇ ਲਾਤਾ ਸੀਗਾ। ਤੇ ਆਹ ਤੁਸੀਂ ਝੋਨੇ ਦਾ ਫੁਟਾਰਾ ਚੈੱਕ ਕਰ ਸਕਦੇ ਹੋ, ਬਾਕੀ ਰੰਗ ਚੈੱਕ ਕਰ ਸਕਦੇ ਹੋ। ਕਿਸੇ ਵੀ ਪੱਤੇ ਤੇ ਤੁਹਾਨੂੰ ਕੋਈ ਵੀ ਘਾਟ ਨਹੀਂ ਦਿਖਾਈ ਦੇਊਗੀ, ਨਾ ਯੂਰੀਆ ਦੀ, ਨਾ ਕੋਈ ਲੋਹੇ ਦੀ, ਨਾ ਕੋਈ ਜਿੰਕ ਦੀ। ਬਹੁਤ ਸੋਹਣਾ ਜਿਹੜਾ ਆਪਣਾ ਝੋਨਾ ਖੜਾ ਚੌਵੀ ਦਿਨਾਂ ਦਾ ਤੇ ਬਹੁਤ ਹੀ ਸ਼ਾਨਦਾਰ ਫੁਟਾਰਾ ਆ ਰਿਹਾ ਤੇ ਉਹ ਵੀ ਘੱਟ ਯੂਰੀਆ ਦੇ ਨਾਲ ਸ਼ਾਨਦਾਰ ਫੁਟਾਰਾ ਆਇਆ ਗਾ। ਆਪਾਂ ਕਿਸਾਨ ਵੀਰ ਕਈ ਕੀ ਕਰਦੇ ਹੈਗੇ, ਗੱਟਾ ਗੱਟਾ ਸਿੱਟੀ ਜਾਂਦੇ ਆ। ਸਾਡੇ ਵੀ ਇੱਥੇ ਬਹੁਤ ਆ ਜਿਹੜੇ ਕਿਸਾਨ ਵੀਰਾਂ ਨੇ ਚਾਰ ਚਾਰ ਪੰਜ ਪੰਜ ਗੱਟੇ, ਛੇ ਛੇ ਤਿੱਕਰ ਵੀ ਗੱਟੇ ਆ ਜਿਹੜੇ ਛੱਬੀ 'ਤੇ ਸਿੱਟਤੇ ਆ, ਫਿਰ ਵੀ ਇੰਨਾ ਫੁਟਾਰਾ ਹੈ ਨਹੀਂ ਗਾ। ਉਹਦਾ ਕਾਰਨ ਕੀ ਹੈ? ਜਦੋਂ ਗੱਟਾ ਮਾਰਦੇ ਆ, ਗੱਟਾ ਜਿਹੜਾ ਯੂਰੀਆ ਦਾ ਲੱਗਦਾ ਨਹੀਂ ਗਾ। ਆਪਾਂ ਇਹਦੇ ਦੇ ਵਿੱਚ ਹਾਲੇ ਤੱਕਰ ਸਵਾ ਗੱਟਾ, ਸਵੇ ਸਵਾ ਦੋ ਗੱਟੇ ਆ ਜਿਹੜੇ ਯੂਰੀਆ ਦੇ ਪਏ ਹੈਗੇ ਅਤੇ ਪੌਣਾ ਗੱਟਾ ਆਪਾਂ ਹਾਲੇ ਲਾਸਟ ਜਿਹੜੀ ਡੋਜ਼ ਆ ਇਹਨੂੰ ਦੇਣੀ ਆ। ਆਪਾਂ ਤਿੰਨ ਬੈਗ ਆ ਜਿਹੜੇ ਯੂਰੀਆ ਦੇ ਦੇਣੇ ਆ ਇਹਨੂੰ। ਤਿੰਨ ਬੈਗਾਂ ਦੇ ਨਾਲ ਹੀ ਬਹੁਤ ਸ਼ਾਨਦਾਰ ਫੁਟਾਰਾ ਜਿਹੜਾ ਹੋਵੇਗਾ ਇਹਦਾ, ਹੋ ਹੀ ਚੁੱਕਿਆ ਪਹਿਲੀ ਗੱਲ ਤਾਂ। ਇਸ ਤੋਂ ਬਾਅਦ ਕੋਈ ਐਡਾ ਮੇਰੇ ਹਿਸਾਬ ਨਾਲ ਵੀ ਜ਼ਿਆਦਾ ਫੁਟਾਰਾ ਨਹੀਂ ਹੋਣਾਗਾ। ਜਿਹੜਾ ਫੁਟਾਰਾ ਕਰਨਾ ਸੀ ਤਕਰੀਬਨ ਕਰ ਚੁੱਕਿਆ ਇਹ। ਅਤੇ ਕਈ ਕਿਸਾਨ ਵੀਰ ਲੇਟ ਯੂਰੀਆ ਲਈ ਜਾਂਦੇ ਆ। ਆਪਾਂ ਇਹਦੇ 'ਤੇ ਯੂਰੀਆ ਜਿਹੜੀ ਚੌਵੀ ਦਿਨ ਹੋਏ ਆ ਅਤੇ ਬਸ ਜਿਹੜੀ ਲਾਸਟ ਯੂਰੀਆ ਆਪਾਂ ਛੱਬੀ ਸਤਾਈ ਦਿਨ 'ਤੇ ਜਿਹੜੀ ਲਾਸਟ ਯੂਰੀਆ ਇਹਦੇ 'ਤੇ ਖਤਮ ਕਰ ਦੇਣੀ ਆ। ਪੌਣਾ ਗੱਟਾ ਆਪਾਂ ਪਾਉਣਾ ਗਾ। ਅਤੇ ਪਹਿਲੀ ਡੋਜ਼ ਆਪਾਂ ਦਿੱਤੀ ਸੀ ਇਹਦੇ 'ਤੇ ਪੱਚੀ ਕਿੱਲੋ ਦੀ, ਦੂਸਰੀਆਂ ਜਿਹੜੀਆਂ ਦੋ ਡੋਜ਼ਾਂ ਆਪਾਂ ਫਿਰ ਦਿੱਤੀਆਂ ਤੀਹ ਤੀਹ ਕਿੱਲੋ ਦੀਆਂ ਅਤੇ ਹੁਣ ਆਪਾਂ ਤੀਹ ਜਾਂ ਪੈਂਤੀ ਕਿੱਲੋ ਜਿਹੜੀ ਡੋਜ਼ ਆ ਇਹਨੂੰ ਫਿਰ ਦੇਣੀ ਆ। ਅਤੇ ਤੁਸੀਂ ਫੁਟਾਰਾ ਚੈੱਕ ਕਰ ਸਕਦੇ ਹੋ। ਪਹਿਲੀ ਯੂਰੀਆ ਦੇ ਨਾਲ ਆਪਾਂ ਇਹਨੂੰ ਜਿੰਕ ਦਿੱਤਾ, ਬਾਕੀ ਆਪਾਂ ਹੋਰ ਕੋਈ ਵੀ ਇਹਦੇ 'ਤੇ ਜ਼ਹਿਰ ਨਹੀਂ ਵਰਤਿਆ ਗਾ, ਕੋਈ ਕਲੋਰੋ, ਪਦਾਨ, ਫਟੇਰਾ, ਕੋਈ ਵੀ ਇਹੋ ਜਿਹਾ ਜਾਂ ਰੀਜੈਂਟ। ਪਦਾਨ ਤਾਂ ਚਲੋ ਲੇਟ ਪੈਂਦੀ ਆ, ਪਦਾਨ ਤਾਂ ਹਾਲੇ ਪਾਉਣੀ ਕੀ ਸੀਗੀ। ਅਤੇ ਪਦਾਨ ਆਪਾਂ ਇਹੋ ਜਿਹਾ ਕੋਈ ਜ਼ਹਿਰ ਵਰਤਦੇ ਵੀ ਨਹੀਂ ਗੇ। ਪਦਾਨ ਤਾਂ ਆਪਾਂ ਕਦੇ ਖੇਤ 'ਚ ਨਹੀਂ ਵਾੜ ਕੇ ਦੇਖੀ ਹਾਲੇ ਤੱਕ, ਜਿੰਨਾ ਟਾਈਮ ਆਪਾਂ ਨੂੰ ਖੇਤੀ ਕਰਦਿਆਂ ਨੂੰ ਹੋ ਗਿਆ। ਆਪਾਂ ਸਪਰੇਅ ਹੀ ਕਰਦੇ ਹਾਂ ਹਰ ਸਾਲ ਇਹਦੇ 'ਤੇ। ਅਤੇ ਫੁਟਾਰਾ ਦੇਖੋ, ਸ਼ਾਨਦਾਰ ਫੁਟਾਰਾ ਆਇਆ। ਤੁਸੀਂ ਵੀ ਕਿਸਾਨ ਵੀਰੋ ਯੂਰੀਆ ਜਿਹੜੀ ਕਿਸ਼ਤਾਂ ਦੇ ਵਿੱਚ ਪਾਓ, ਤੀਹ ਤੀਹ ਪੈਂਤੀ ਪੈਂਤੀ ਕਿੱਲੋ ਕਰਕੇ, ਫਿਰ ਤੁਹਾਨੂੰ ਯੂਰੀਆ ਜਿਹੜੀ ਵਧੀਆ ਲੱਗੂਗੀ ਅਤੇ ਵਧੀਆ ਫੁਟਾਰਾ ਆਊਗਾ। ਧੰਨਵਾਦ।